ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਜਾਮਾ ਕੱਟ ਸਲਵਾਰ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਜਿਸ ਤਰ੍ਹਾਂ ਕਿ ਲੰਬਾਈ ਇਸ ਦੀ ਪੈਂਤੀ ਇੰਚ ਹੈ ਤੇ ਇਸ ਨੂੰ ਆਪਾਂ ਇੱਕ ਇੰਚ ਘਟਾ ਕੇ ਲਵਾਂਗੇ, ਕਿਉਂਕਿ ਉੱਪਰ ਆਪਾਂ ਇਲਾਸਟਿਕ ਵਾਸਤੇ ਬੈਲਟ ਲਗਾਉਣੀ ਹੈ। ਇਹਦੀ ਟੋਟਲ ਲੰਬਾਈ ਆਪਾਂ ਚੌਂਤੀ ਇੰਚ ਰੱਖਾਂਗੇ ਤੇ ਇਹਦੇ ਵਿੱਚ ਆਪਾਂ ਐਕਸਟਰਾ ਕੱਪੜਾ ਰੱਖਾਂਗੇ ਤਿੰਨ ਤੋਂ ਚਾਰ ਇੰਚ। ਜੇ ਤਾਂ ਆਪਾਂ ਥੱਲੇ ਬੁਕਰਮ ਜਿਹੜੀ ਆ ਚੌੜੀ ਲਾਣੀ ਆ ਤੇ ਆਪਾਂ ਜਿਹੜਾ ਕੱਪੜਾ ਵਾ ਉਹ ਚਾਰ ਇੰਚ ਕੱਟਾਂਗੇ, ਨਹੀਂ ਤਾਂ ਆਪਾਂ ਨਾਰਮਲੀ ਕਟਿੰਗ ਕਰ ਲਾਂਗੇ ਦੋ ਜਾਂ ਢਾਈ ਇੰਚ ਰੱਖ ਕੇ। ਕੱਪੜੇ ਨੂੰ ਡਬਲ ਫੋਲਡ ਕਰਕੇ ਆਪਾਂ ਇਸ ਦੀ ਲੰਬਾਈ ਨੂੰ ਕੱਟ ਲਿਆ ਵਾ। ਹੁਣ ਇਸ 'ਤੇ ਆਪਾਂ ਕਟਿੰਗ ਦੇ ਨਿਸ਼ਾਨ ਲਗਾਵਾਂਗੇ। ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ ਚੌਂਤੀ ਇੰਚ। ਜਿੱਥੇ ਆਪਾਂ ਨਿਸ਼ਾਨ ਲਗਾਇਆ ਵਾ ਉਸ ਨੂੰ ਆਪਾਂ ਫੋਲਡ ਕਰ ਦਾਂਗੇ। ਫੋਲਡ ਕਰਕੇ ਕੱਪੜੇ ਨੂੰ ਆਪਾਂ ਪਿਨ ਅਪ ਕਰ ਦਾਂਗੇ। ਹੁਣ ਜਿਹੜੀ ਆਪਣੀ ਉੱਪਰਲੀ ਸਾਈਡ ਆ, ਹੁਣ ਉਸ ਤੇ ਆਪਾਂ ਹਿੱਪ ਦਾ ਨਿਸ਼ਾਨ ਲਗਾਵਾਂਗੇ। ਇੱਧਰਲੀ ਸਾਈਡ ਆਪਣੀ ਬੰਦ ਆ, ਇੱਧਰਲੀ ਸਾਈਡ ਆਪਣੀ ਖੁੱਲ੍ਹੀ ਆ। ਜਿਸ ਤਰ੍ਹਾਂ ਕਿ ਹਿੱਪ ਇਸ ਦੀ ਹੈਗੀ ਆ ਛੱਬੀ ਇੰਚ, ਛੱਬੀ ਇੰਚ ਦਾ ਨਿਸ਼ਾਨ ਆਪਾਂ ਲਾਵਾਂਗੇ ਤੇਰਾਂ ਇੰਚ ਤੇ। ਹਿੱਪ ਹੈਵੀ ਹੋਣ ਕਰਕੇ ਇਸ ਦੇ ਵਿੱਚ ਜਿਹੜੀ ਲੂਜ਼ਿੰਗ ਆ ਉਹ ਆਪਾਂ ਚਾਰ ਇੰਚ ਦੀ ਦੇਵਾਂਗੇ। ਜਿਸ ਤਰ੍ਹਾਂ ਕਿ ਹਿੱਪ ਦਾ ਨਿਸ਼ਾਨ ਆਪਾਂ ਤੇਰਾਂ ਇੰਚ ਤੇ ਲਗਾਇਆ ਵਾ, ਆਸਨ ਦਾ ਨਿਸ਼ਾਨ ਵੀ ਆਪਾਂ ਤੇਰਾਂ ਇੰਚ ਤੇ ਹੀ ਲਗਾਵਾਂਗੇ। ਇਸ ਨੂੰ ਆਪਾਂ ਦੋ ਇੰਚ ਦੀ ਗੁਲਾਈ ਦੇ ਦਿਆਂਗੇ। ਹਿੱਪ ਹੈਵੀ ਹੋਣ ਕਰਕੇ ਜਿਹੜਾ ਆਪਣਾ ਕੱਪੜੇ ਦਾ ਸਾਰੀ ਚੌੜਾਈ ਹੈ ਇਹ ਆਪਾਂ ਪੂਰੀ ਰੱਖਾਂਗੇ। ਇਸ ਦੀ ਟੋਟਲ ਚੌੜਾਈ ਹੈਗੀ ਆ ਇੱਕੀ ਇੰਚ। ਹੁਣ ਨੀਚੇ ਆਪਾਂ ਪੌਂਚੇ ਦੀ ਚੌੜਾਈ ਦਾ ਨਿਸ਼ਾਨ ਲਗਾਵਾਂਗੇ। ਪੌਂਚੇ ਦੀ ਚੌੜਾਈ ਆਪਾਂ ਛੇ ਇੰਚ ਰੱਖਾਂਗੇ। ਇਹ ਵੱਧ ਜਾਂ ਘੱਟ ਆਪਾਂ ਆਪਣੇ ਹਿਸਾਬ ਨਾਲ ਰੱਖ ਸਕਦੇ ਹਾਂ ਤੇ ਇਹਦੇ ਵਿੱਚ ਆਪਾਂ ਡੇਢ ਇੰਚ ਕਟਾਈ ਵਾਸਤੇ ਰੱਖਾਂਗੇ। ਦੋਨਾਂ ਨਿਸ਼ਾਨਾਂ ਨੂੰ ਆਪਾਂ ਆਪਸ 'ਚ ਮਿਲਾ ਦਾਂਗੇ। ਇਸ ਦੀ ਆਪਾਂ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਪਜਾਮਾ ਕੱਟ ਸਲਵਾਰ ਦੀ ਕਟਿੰਗ ਕਰ ਲਈ ਆ। ਪੂਰੀ ਪਜਾਮਾ ਸਲਵਾਰ ਦੀ ਕਟਿੰਗ ਹੋਣ ਤੋਂ ਬਾਅਦ ਹੁਣ ਇਸ ਤੇ ਆਪਾਂ ਆਸਨ ਦੀ ਇੱਕ ਕਟਾਈ ਪਾਵਾਂਗੇ। ਜਿਸ ਤਰ੍ਹਾਂ ਕਿ ਆਪਾਂ ਪੈਂਟ ਪਲਾਜ਼ੋ ਦੇ ਕਟਾਈ ਪਾਉਂਦੇ ਹਾਂ, ਉਸੇ ਹੀ ਤਰ੍ਹਾਂ ਆਪਾਂ ਇੱਥੇ ਸਲਵਾਰ ਤੇ ਵੀ ਕਟਾਈ ਪਾਵਾਂਗੇ। ਦੋ ਇੰਚ ਦਾ ਨਿਸ਼ਾਨ ਆਪਾਂ ਨੀਚੇ ਲਾ ਕੇ ਇਹਨੂੰ ਲੰਬਾਈ ਵਾਲੇ ਪਾਸੇ ਨੂੰ ਤਿਰਛਾ ਮਿਲਾਵਾਂਗੇ। ਇਹ ਜਿਹੜਾ ਨਿਸ਼ਾਨ ਆ ਇਹ ਆਸਨ ਦੇ ਦੋ ਕੱਪੜੇ ਚੁੱਕ ਕੇ ਹੀ ਕੱਟਾਂਗੇ। ਹੁਣ ਇਸ ਦੀ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਉੱਪਰਲੇ ਸਾਈਡ ਦੀ ਮਿਣਤੀ ਕਰਾਂਗੇ ਸਤਾਰਾਂ ਇੰਚ, ਸਤਾਰਾਂ ਇੰਚ ਨੂੰ ਡਬਲ ਕਰਾਂਗੇ ਚੌਂਤੀ ਇੰਚ। ਚੌਂਤੀ ਇੰਚ ਦੀਆਂ ਆਪਾਂ ਲੰਬੀਆਂ ਪੱਟੀਆਂ ਕੱਟਾਂਗੇ। ਬੈਲਟ ਦੀ ਕਟਿੰਗ ਕਰਨ ਲੱਗਿਆਂ ਆਪਾਂ ਇੱਥੇ ਸਾਢੇ ਤਿੰਨ ਇੰਚ ਦਾ ਨਿਸ਼ਾਨ ਲਗਾਵਾਂਗੇ। ਜਿਹੜਾ ਆਪਣਾ ਸਲਵਾਰ ਨਾਲ ਕੱਪੜਾ ਬਚਿਆ ਵਾ ਉੱਥੇ ਉਸ ਦੀ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਦੀ ਚੌੜਾਈ ਆਪਾਂ ਚਾਰ ਇੰਚ ਰੱਖਾਂਗੇ। ਇਸ ਤਰ੍ਹਾਂ ਆਪਾਂ ਪੂਰੀ ਪਜਾਮਾ ਕੱਟ ਸਲਵਾਰ ਦੀ ਕਟਿੰਗ ਕਰ ਲਈ ਆ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।